ਤੁਸੀਂ ਵੀ ਉਹ ਰਾਤ ਨੂੰ ਆਪਣੇ ਸੋਚਿਓ ਸਵਾਲਾਂ ਬਾਰੇ। ਦੇਖੋ, ਮੈਂ ਭਾਈ ਅਮ੍ਰਿਤਪਾਲ ਸਾਹਿਬ ਦੇ ਖਿਲਾਫ ਨਹੀਂ ਹੈ। ਧਰਮ ਪ੍ਰਚਾਰ ਕਰਨਾ ਬਹੁਤ ਸਹੀ ਗੱਲ ਹੈ, ਨਸ਼ੇ ਛੁਡਾਉਣਾ ਸਾਨੂੰ ਮਾਣ ਹੈ। ਜਿਹੜਾ ਵੀ ਕੋਈ ਮਹਾਂਪੁਰਖ ਜਾਂ ਕੋਈ ਨਸ਼ੇ ਛੁਡਾਏ, ਸਭ ਤੋਂ ਅੱਗੇ ਅਸੀਂ ਹੋਵਾਂਗੇ ਉਹਨਾਂ ਦੇ ਨਾਲ। ਪਰ ਮੈਨੂੰ ਜਿਹੜੇ ਸਵਾਲ ਆਉਂਦੇ ਆ, ਇੱਕ ਵਾਰ ਕਹਿੰਦੇ ਅਸੀਂ ਸਿਆਸਤ 'ਚ ਨਹੀਂ ਆਉਣਾ, ਇਕੱਲੇ ਸੇਵਾ ਹੀ ਧਰਮ ਦੀ ਕਰਨੀ ਹੈ, ਦੂਜੇ ਵਾਸਤੇ ਐਮਪੀ ਬਣਨ ਨੂੰ ਤਿਆਰ। ਇੱਕ ਵਾਰ ਕਹਿੰਦੇ ਕਿ ਮੈਂ ਦੇਸ਼ ਦਾ ਕਾਨੂੰਨ ਹੀ ਨਹੀਂ ਮੰਨਦਾ, ਕਨਸਟੀਟਿਊਸ਼ਨ ਨਹੀਂ ਮੰਨਦਾ, ਅੱਜ ਐਮਪੀ ਬਣਨ ਵਾਸਤੇ ਕਨਸਟੀਟਿਊਸ਼ਨ ਵੀ ਕਹਿੰਦੇ ਮੰਨ ਲਈ। ਜਿਹੜੀ ਵੱਡੀ ਗੱਲ ਹੈ, ਦੋ ਸਾਲ ਪਹਿਲੇ ਕਿੱਥੇ ਸੀ? ਪਿਛਲੇ ਵੀਹ ਸਾਲ ਕਿੱਥੇ ਸੀ? ਕਿਤੇ ਉਦੋਂ ਬਾਲ ਕੱਟੇ ਸੀ, ਉਦੋਂ ਜੀਨਾਂ ਪਾਉਂਦੇ ਸੀ। ਇੱਕਦਮ ਖਬਰ ਆਈ ਕਿ ਕੋਈ ਬੰਦਾ ਜਹਾਜ਼ ਤੇ ਉਤਰਿਆ, ਬਾਲ ਕੱਟੇ, ਅਗਲੇ ਦਿਨ ਪਤਾ ਲੱਗਿਆ ਪਟਕਾ ਬੰਨ੍ਹ ਲਿਆ, ਫਿਰ ਕਹਿੰਦੇ ਅੰਮ੍ਰਿਤ ਛਕ ਲਿਆ, ਫਿਰ ਕਹਿੰਦੇ ਨਸ਼ੇ ਦੇ ਖਿਲਾਫ ਪ੍ਰਚਾਰ ਕਰਨਾ ਹੈ, ਫਿਰ ਕਹਿੰਦੇ ਮੈਂ ਅੰਮ੍ਰਿਤਧਾਰੀ ਸਿੰਘ ਸਜਾਉਣੇ ਆ। ਸਡਨਲੀ ਜੇਲ੍ਹ ਚਲੇ ਭੇਜ ਦਿੱਤਾ ਜਾਂਦਾ ਤੇ ਫਿਰ ਤੋਂ ਵਾਪਸ ਲਿਆਏ ਜਾਂਦੇ ਆ। ਸਵਾਲ ਕੋਈ ਪੁੱਛਣਾ ਚਾਹੁੰਦਾ ਹੈ, ਮੇਰਾ ਜੋ ਕੋਈ ਵਕੀਲ ਹੋਊਗਾ ਨਾ, ਮੇਰਾ ਵਕੀਲ, ਮੈਂ ਉਹ ਵਕੀਲ ਕਰੂੰਗਾ ਜਿਹੜਾ ਮੇਰਾ ਬੜਾ ਕੌਨਫੀਡੈਂਟ ਹੈ। ਮੈਂ ਪਹਿਲਾ ਸਵਾਲ ਪੁੱਛਣਾ ਚਾਹੁੰਦਾ ਕਿ ਭਾਈ ਸਾਹਿਬ ਦਾ ਵਕੀਲ ਕੌਣ ਹੈ ਜਿਹੜਾ ਕੇਸ ਲੜ ਰਿਹਾ ਹੈ, ਜਿਹੜਾ ਉਹਨੂੰ ਮਿਲ ਕੇ ਆਉਂਦਾ ਤੇ ਜਿਹਨੇ ਕਿਹਾ ਸੀ ਮੈਂ ਇਲੈਕਸ਼ਨ ਲੜਨਾ, ਭਾਈ ਸਾਹਿਬ ਲੜ ਰਹੇ, ਕੌਣ ਹੈ? ਉਹ ਹੈਗਾ ਰਾਜਦੇਵ ਸਿੰਘ ਬਰਨਾਲੇ ਤੋਂ। ਤੁਸੀਂ ਜਾ ਕੇ ਅਖਬਾਰ ਕੱਢ ਲਓ, ਤੁਸੀਂ ਜਾ ਕੇ ਬੱਚੇ ਜਿਹੜੇ ਗੂਗਲ ਕਰਦੇ ਆ ਉਹ ਕੱਢ ਲੈਣ ਕਿ ਰਾਜਦੇਵ ਬਰਨਾਲਾ ਹੈ ਕੌਣ। ਉਹ ਪੰਜਾਬ ਦੇ ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ ਹੈ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ। ਹੁਣ ਆਪਾਂ ਕੋਈ ਸਿੰਘ ਆਰਐਸਐਸ ਦੇ ਪ੍ਰਧਾਨ ਨੂੰ ਬਣਾਵਾਂਗੇ ਆਪਣਾ ਵਕੀਲ? ਦੂਜੀ ਗੱਲ, ਕਾਗਜ਼ ਦਾਖਲ ਹੋ ਗਿਆ, ਐਨਐਸਏ ਚ ਬੰਦਾ ਰਹਿੰਦਾ ਹੋਏ, ਇੰਨੀ ਛੇਤੀ ਕਾਗਜ਼ ਦਾਖਲ ਦੇਣਗੇ ਸਰਕਾਰਾਂ? ਮੈਂ ਡੀਸੀ ਨਾਲ ਗੱਲ ਕੀਤੀ, ਮੈਨੂੰ ਡੀਸੀ ਕਹਿੰਦਾ ਜੇਲ੍ਹ ਸੁਪਰਡੈਂਟ ਡਿਬਰੂਗੜ੍ਹ ਦਾ ਫੋਨ ਆਇਆ ਮੈਨੂੰ, ਜਿਹੜਾ ਰਿਟਰਨਿੰਗ ਅਫਸਰ ਹੈ, ਕਿ ਇਹਦੇ ਸਾਰੇ ਕਾਗਜ਼ ਅਸੀਂ ਚੈੱਕ ਕੀਤੇ, ਬਿਲਕੁਲ ਸਹੀ ਹੈ, ਸਹੁੰ ਵੀ ਖਾਧੀ ਹੈ, ਇਹਨੂੰ ਕੋਈ ਕਮੀ ਨਹੀਂ ਹੈ, ਇਹਦਾ ਕੋਈ ਕੈਂਸਲ ਨਾ ਕਰਿਓ। ਹੁਣ ਡਿਬਰੂਗੜ੍ਹ ਦਾ ਜੇਲ੍ਹ ਸੁਪਰਡੈਂਟ ਕਿਉਂ ਬਿਆਨ ਦੇ ਦਿੰਦਾ?
ਸੋਚਣ ਵਾਲੀ ਗੱਲ ਹੈ। ਦੂਜੀ ਗੱਲ ਮੈਂ ਪੁੱਛਣਾ ਚਾਹੁੰਦਾ, ਜਿਹੜੇ ਲੀਡਰ ਹੁੰਦੇ ਆ ਉਹ ਅੱਗੇ ਅਗਵਾਈ ਕਰਦੇ ਆ ਕਿ ਲੋਕਾਂ ਨੂੰ ਅੱਗੇ ਕਰਕੇ ਪਿੱਛੇ ਰਹਿੰਦੇ ਆ? ਤੀਜਾ ਸਵਾਲ ਹੈ, ਉਹਨਾਂ ਦੇ ਕੋਈ ਸਾਥੀ ਸਾਥੀ ਪੁਲਿਸ ਨੇ ਫੜ ਲਏ, ਕੀ ਤੁਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਥਾਣੇ 'ਚ ਲੈ ਕੇ ਜਾਓਗੇ ਤੇ ਉਹਦੇ ਪਿੱਛੇ ਪਿੱਛੇ ਜਾਓਗੇ? ਕੀ ਆਪਾਂ ਗੁਰੂ ਦੀ ਢਾਲ ਬਣੀ ਦੇ ਆ? ਗੁਰੂ ਨੂੰ ਢਾਲ ਨਹੀਂ ਬਣਾਈਦਾ। ਹੋਰ ਗੱਲ ਇੱਕ ਹੈ ਯਾਰ, ਬਾਦਲ ਸਾਹਿਬ, ਬ੍ਰਹਮਪੁਰਾ ਸਾਹਿਬ, ਤੁਹਾਡੇ ਚੋਂ ਕੌਣ ਕਿਹਨਾਂ ਨੇ ਬਾਦਲ ਸਾਹਿਬ ਨਾਲ ਜੇਲ੍ਹ ਕੱਟੀ? ਕੋਈ ਹੈ? ਹੱਥ ਖੜੇ ਕਰ। ਬਾਦਲ ਸਾਹਿਬ ਸੋਲਾਂ ਸਾਲ ਐਨਐਸਏ ਚ ਰਹੇ, ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਕਿਤੇ ਧਰਨਾ ਦਿੱਤਾ ਸੋਲਾਂ ਸਾਲਾਂ ਕਿ ਮੇਰੇ ਬਾਪ ਨੂੰ ਛੁਡਾ ਦਿਓ? ਮੇਰੀ ਭੈਣ ਦਾ ਵਿਆਹ ਸੀ, ਸਰਕਾਰ ਕਹਿੰਦੀ ਬਾਦਲ ਸਾਹਿਬ ਨੂੰ ਜਦੋਂ ਵਿਆਹ ਤੇ ਜਾਣਾ ਇੱਕ ਚਿੱਠੀ ਲਿਖ ਦਿਓ, ਪਰੋਲ ਲੈ ਲਓ ਸਾਤੋਂ। ਬਾਦਲ ਸਾਹਿਬ ਕਹਿੰਦਾ ਅਕਾਲੀ ਦਲ ਦਾ ਅਸੂਲ ਹੈ, ਖਾਲਸਾ ਪੰਥ ਦਾ, ਨਾ ਅਸੀਂ ਪਰੋਲ ਲੈਂਦੇ ਆ ਨਾ ਬੇਲ ਮੰਗਦੇ ਆ, ਤੇ ਮੇਰਾ ਮੇਰੀ ਬੇਟੀ ਦਾ ਵਿਆਹ ਸੰਗਤ ਕਰੂਗੀ। ਅਸੀਂ ਤਾਂ ਨਹੀਂ ਘਬਰਾਏ, ਬਾਦਲ ਸਾਹਿਬ ਤਾਂ ਨਹੀਂ ਘਬਰਾਏ। ਇੱਥੇ ਇੱਕ ਸਾਲ ਵੀ ਨਹੀਂ ਹੋਇਆ ਤੇ ਤੁਸੀਂ ਕਹਿੰਦੇ ਆ ਬੰਦੀ ਸਿੱਖ ਹੈ, ਇਹਨੂੰ ਛੁਡਾਓ। ਬੰਦੀ ਸਿੱਖ ਕੌਣ ਹੈ?